ਸਤਿ ਸ਼੍ਰੀ ਅਕਾਲ ਜੀ, SadeAala ਰੇਡੀਓ ਤੇ ਸਾਰਿਆਂ ਦਾ ਸਵਾਗਤ ਹੈ। ਖਬਰਾਂ ਲੈ ਕੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਹਰ ਰੋਜ਼ ਦੀ ਤਰ੍ਹਾਂ ਹੀ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala ਰੇਡੀਓ ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਆਪਾਂ ਬੀਤੇ ਕੱਲ੍ਹ ਦੀ ਗੱਲ ਕਰਦੇ ਹਾਂ ਜੀ। ਤੇਈ ਮਾਰਚ ਸੀ ਕੱਲ੍ਹ, ਤੇ ਕੱਲ੍ਹ ਸਾਰਿਆਂ ਨੇ ਫੇਰ ਤੋਂ ਭਗਤ ਸਿੰਘ ਹੋਰਾਂ ਨੂੰ ਯਾਦ ਕੀਤਾ ਹੈ। ਸਾਰੇ ਸਿਆਸਤਦਾਨਾਂ ਨੂੰ ਇੱਕ ਵਾਰ ਫਿਰ ਤੋਂ ਭਗਤ ਸਿੰਘ ਹੋਰਾਂ ਦੀ ਯਾਦ ਆਈ ਹੈ।
ਹਾਂ ਬਿਲਕੁਲ ਜੀ, ਆਉਣੀ ਤਾਂ ਹਰ ਰੋਜ਼ ਹੀ ਚਾਹੀਦੀ ਆ, ਪਰ ਹਾਂ ਕੱਲ੍ਹ ਯਾਦ ਆਈ ਆ ਇਹਨਾਂ ਨੂੰ। ਵੈਸੇ ਤਾਂ ਸਾਲ ਦੇ ਵਿੱਚ ਦੋ ਵਾਰ ਚੇਤਾ ਆਉਂਦਾ ਹੁੰਦਾ ਭਗਤ ਸਿੰਘ ਦਾ, ਤੇ ਕੱਲ੍ਹ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਸੀ, ਯਾਨੀ ਕਿ ਤੇਈ ਮਾਰਚ ਸੀ। ਇਸ ਕਰਕੇ ਖਟਕੜ ਕਲਾਂ ਦੇ ਵਿੱਚ ਤੇ ਭਗਤ ਸਿੰਘ ਦੀ ਸ਼ਹੀਦੀ ਦਿਵਸ ਦੇ ਮੌਕੇ ਦੇ ਉੱਤੇ ਰਾਜ ਪੱਧਰੀ ਪ੍ਰੋਗਰਾਮ ਕੀਤਾ ਗਿਆ ਤੇ Punjab ਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਸਿਰਜਣ ਦੇ ਲਈ, ਖੁਸ਼ਹਾਲ ਸੂਬਾ ਬਣਾਉਣ ਦੇ ਲਈ ਅਸੀਂ ਯਤਨ ਕਰਾਂਗੇ, ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਕਿਹਾ। ਨਵਾਂ ਸ਼ਹਿਰ ਦੇ ਵਿੱਚ ਮੈਡੀਕਲ ਕਾਲਜ ਦਾ ਕੱਲ੍ਹ ਨੀਂਹ ਪੱਥਰ ਰੱਖਿਆ ਗਿਆ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਆ। ਸੋ ਗੱਲ ਕੁੱਲ ਮਿਲਾ ਕੇ ਜੀ ਕਿ ਇਹ ਪ੍ਰੋਗਰਾਮ ਹੁੰਦੇ ਸਨ ਤੇ ਹੁੰਦੇ ਹਨ ਤੇ ਹੁੰਦੇ ਰਹਿਣਗੇ। ਇਹਨਾਂ ਕੰਮਾਂ ਦੇ ਵਿੱਚੋਂ ਨਿਕਲਦਾ ਕੀ ਹੈ? ਸਵਾਲ ਤਾਂ ਸਿਰਫ ਇਹ ਆ, ਇਹ ਪ੍ਰੋਗਰਾਮ ਆ ਜਿਹੜੇ ਉਹ ਕੀ ਸਮਾਜ ਦੇ ਵਿੱਚ ਸਿਰਜ ਕੇ ਜਾਂਦੇ ਆ, ਕੀ ਸਮਾਜ ਨੂੰ ਨਵੇਂ ਰੂਪ ਦੇ ਵਿੱਚ ਦੇ ਕੇ ਜਾਂਦੇ ਆ, ਸਵਾਲ ਸਿਰਫ ਇਹ ਆ। ਜਾਂ ਤਾਂ ਇਹ ਹੋਵੇ ਵੀ ਭਾਈ ਇਸ ਪ੍ਰੋਗਰਾਮ ਤੋਂ ਬਾਅਦ ਸਾਡੇ ਦੇਸ਼ ਦੇ ਨੇਤਾ, ਸਾਡੇ ਸੂਬੇ ਦੇ ਨੇਤਾ ਜਿਹੜੇ ਉਹ ਬਸ ਕੁਰਬਾਨੀਆਂ ਦੇ ਪੁੰਜ ਬਣ ਜਾਣੇ ਆ ਤੇ ਇਹਨਾਂ ਨੇ ਭਾਈ ਕਦੇ ਵੀ ਕੋਈ ਆਪਦੇ ਹਿੱਤ ਦੇ ਲਈ ਕੰਮ ਨਹੀਂ ਕਰਨਾ ਤੇ ਇਹਨਾਂ ਨੇ ਇਹ ਗੱਲ ਕਹਿਣੀ ਹੈ ਕਿ ਭਾਈ ਅਸੀਂ ਤਾਂ ਹੁਣ ਸ਼ਹੀਦ ਭਗਤ ਸਿੰਘ ਦੇ ਮੁਤਾਬਕ ਹੀ ਚੱਲਣਾ। ਇਹ ਇੱਕ ਇਹਨਾਂ ਦੇ ਵੱਲੋਂ ਬਸ ਪ੍ਰੋਗਰਾਮ ਆ ਜਿਹਦੀ ਇੱਕ ਖਬਰ ਬਣਦੀ ਆ, ਹੋਰ ਤਾਂ ਇਸ ਤੋਂ ਇਲਾਵਾ ਕੁਝ ਵੀ ਨਹੀਂ। ਖਟਕੜ ਕਲਾਂ ਦੇ ਵਿੱਚ ਵੀ ਉਹੀ ਸਮੱਸਿਆਵਾਂ ਜਿਹੜੀਆਂ ਬਾਕੀ Punjab ਦੇ ਹਿੱਸਿਆਂ ਦੇ ਵਿੱਚ ਹੈ। ਨਵਾਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸਾਰਿਆਂ ਦੇ ਵਿੱਚ ਉਹੀ ਸਮੱਸਿਆਵਾਂ ਜਿਹੜੀਆਂ ਬਾਕੀ Punjab ਦੇ ਜ਼ਿਲ੍ਹਿਆਂ ਦੇ ਵਿੱਚ ਹੈ। ਸਾਰਾ ਕੁਝ ਹਰ ਥਾਂ ਤੇ ਜਿਵੇਂ ਚੱਲਦਾ ਉਵੇਂ ਇੱਥੇ ਚੱਲਦਾ, ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਵੀ ਕੱਲ੍ਹ ਸ਼ਹੀਦੀ ਦਿਹਾੜਾ ਮਨਾਇਆ ਗਿਆ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦਾ, ਤੇ ਸ਼ਹੀਦ ਭਗਤ ਸਿੰਘ ਦੇ ਖਟਕੜ ਕਲਾਂ ਖੇਤਰ ਦੇ ਵਿੱਚ ਇਹ ਮਨਾਇਆ ਗਿਆ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਮੰਤਰੀ ਪਹੁੰਚੇ, Punjab ਦੇ ਮੁੱਖ ਮੰਤਰੀ ਵੀ ਪਹੁੰਚੇ ਆ। ਤੇ ਬਸ ਸਾਡੀ ਤਾਂ ਕਾਮਨਾ ਜੀ ਇਹ ਸੁਪਨਾ ਵੀ ਭਾਈ ਉਹ ਦਿਨ ਆਵੇ ਜਦੋਂ ਸੱਚੀ ਮੁੱਚੀ ਸ਼ਹੀਦਾਂ ਦੇ ਸੁਪਨਿਆਂ ਦਾ ਸਮਾਜ ਸਿਰਜਿਆ ਜਾਵੇ ਜੀ।
ਜੀ ਬਿਲਕੁਲ, ਇਹ ਇਕੱਲਾ ਭਾਸ਼ਣਾਂ 'ਚ ਨਾ ਰਹਿ ਜਾਵੇ, ਸੱਚੀ ਮੁੱਚੀ ਹੀ ਇਹੋ ਜਿਹਾ ਸਮਾਜ ਸਿਰਜਿਆ ਜਾਵੇ। ਖੈਰ ਟਹਿਣਾ ਸਾਹਿਬ, ਕਹਿੰਦੇ Punjab ਦਾ ਜਿਹੜਾ ਮੰਤਰੀ ਮੰਡਲ ਹੈ ਉਹਦੇ ਵਿੱਚ ਜਲਦੀ ਫੇਰ ਬਦਲ ਦੀਆਂ ਸੰਭਾਵਨਾਵਾਂ ਨੇ ਜੀ।
ਜਦੋਂ ਤੋਂ ਸੂਬੇ ਦੇ ਵਿੱਚ ਸਰਕਾਰ ਆਈ ਆ, ਆਮ ਆਦਮੀ ਪਾਰਟੀ ਦੀ ਸਰਕਾਰ, ਹੁਣ ਤੱਕ ਛੇ ਵਾਰ ਛੇ ਵਾਰ ਵੀ ਹੁਣ ਤੱਕ ਨਾ ਇੱਥੇ ਜਿਹੜੀ ਉਹ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਇਆ ਤੇ ਹੁਣ ਵੀ ਕਹਿੰਦੇ ਵੀ ਬਦਲਾਅ ਹੋਣ ਦੀ ਪੂਰੀ ਪੂਰੀ ਸੰਭਾਵਨਾ, ਉਹ ਵੀ ਕੁਝ ਕੁ ਹਫ਼ਤਿਆਂ ਦੇ ਵਿੱਚ ਹੀ, ਕਿਉਂਕਿ ਇਸ ਵੇਲੇ Punjab ਦੇ ਮੰਤਰੀ ਮੰਡਲ ਦੇ ਵਿੱਚ ਸੋਲਾਂ ਮੰਤਰੀ ਸ਼ਾਮਲ ਆ ਤੇ ਵੱਧ ਤੋਂ ਵੱਧ ਅਠਾਰਾਂ ਹੋ ਸਕਦੇ ਆ।
ਕਹਿੰਦੇ ਆ ਵੀ ਭਾਈ ਦੋ ਹੋਰ ਸ਼ਾਮਲ ਕੀਤੇ ਜਾ ਸਕਦੇ ਆ, ਭਾਵੇਂ ਉਹ ਇੱਕ ਕਰ ਲੈਣ ਭਾਵੇਂ ਦੋ ਕਰ ਲੈਣ, ਇਹ ਉਹਨਾਂ ਦੀ ਮਰਜ਼ੀ ਆ, ਪਰ ਵੱਧ ਤੋਂ ਵੱਧ ਅਠਾਰਾਂ ਹੋ ਸਕਦੇ ਆ ਤੇ ਹੁਣ ਤੱਕ ਹੈਗੇ ਜੀ ਸੋਲਾਂ। ਸੋ ਮੰਨਿਆ ਜਾ ਰਿਹਾ ਜੀ ਕਿ ਬਹੁਤ ਜਲਦ Punjab ਦੇ ਵਿੱਚ ਹਫ਼ਤੇ ਦੋ ਹਫ਼ਤਿਆਂ ਦੇ ਵਿੱਚ ਵਿੱਚ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋ ਸਕਦਾ। ਇਹ ਤਾਂ ਗੱਲ ਕਨਫਰਮ ਆ ਵੀ ਇਹਦੇ ਵਿੱਚ ਇੱਕ ਸੰਜੀਵ ਅਰੋੜਾ ਨੂੰ ਸ਼ਾਮਲ ਕੀਤਾ ਜਾਊਗਾ ਮੰਤਰੀ ਮੰਡਲ ਦੇ ਵਿੱਚ, ਉਹਨਾਂ ਨੂੰ ਲਿਆ ਜਾਣਾ ਜਿਹੜੇ ਕਿ ludhiana ਤੋਂ ਆਪਾਂ ਜਾਣਦੇ ਵੀ ਉਮੀਦਵਾਰ ਬਣਾਏ ਜ਼ਿਮਨੀ ਚੋਣ ਦੇ। ਉਹਨਾਂ ਦੇ ਕੋਲੇ ਮਹਿਕਮੇ ਕਿਹੜੇ ਕਿਹੜੇ ਹੋਣਗੇ ਇਹਦੇ ਬਾਰੇ ਚਰਚਾ ਚੱਲ ਰਹੀ ਆ। ਕਹਿੰਦੇ ਆ ਵੀ ਉਹਨਾਂ ਦੇ ਕੋਲੇ ਇੰਡਸਟਰੀ ਵਾਲਾ ਡਿਪਾਰਟਮੈਂਟ ਵੀ ਹੋਊਗਾ। ਉਹ ਸ਼ਾਇਦ ਇਸ ਕਰਕੇ ਵੀ ਹੋਵੇ ਕਿਉਂਕਿ ਉਹ ਇਸ ਵੇਲੇ ਲੁਧਿਆਣੇ ਤੋਂ ਜਿੱਥੋਂ ਚੋਣ ਲੜ ਰਹੇ ਆ ਤੇ ਉਹ ਇੰਡਸਟਰੀ ਦਾ ਗੜ੍ਹ ਆ, ਸੋ ਸ਼ਾਇਦ ਇਸ ਕਰਕੇ ਵੀ ਉੱਥੇ ਇਹ ਕੁਝ ਹੋਵੇ। ਦੂਜੀ ਮਹੱਤਵਪੂਰਨ ਗੱਲ ਇਹ ਹੈਗੀ ਆ ਬਈ ਮੰਤਰੀ ਮੰਡਲ ਦੇ ਵਿੱਚੋਂ ਕੁਝ ਕੁ ਚਿਹਰੇ ਕੱਢੇ ਜਾ ਸਕਦੇ ਆ, ਕਿਉਂਕਿ ਹੁਣ ਕੇਜਰੀਵਾਲ ਦੇ ਹੱਥ ਦੇ ਵਿੱਚ ਕਮਾਨ ਆ, ਕੇਜਰੀਵਾਲ ਦੇ ਹੱਥ ਸਾਰੀ ਗੱਲਬਾਤ ਆ ਤੇ ਕੇਜਰੀਵਾਲ ਹੋਰੀ ਇਹ ਚਾਹੁੰਦੇ ਜੀ ਕਿ ਜੋ ਗਲਤੀਆਂ ਅਸੀਂ ਦਿੱਲੀ ਦੇ ਵਿੱਚ ਕੀਤੀਆਂ ਉਹ Punjab ਦੇ ਵਿੱਚ ਨਾ ਹੋਣ। ਜਿਹੜੇ ਸੁਸਤ ਰਫ਼ਤਾਰ ਵਾਲੇ ਆ ਉਹ ਮੰਤਰੀ ਕਦੇ ਕੱਢੇ ਜਾ ਸਕਦੇ, ਇਸ ਗੱਲ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਆ ਤੇ ਦੋ ਤਿੰਨ ਨਵੇਂ ਚਿਹਰੇ ਸ਼ਾਮਲ ਕੀਤੇ ਜਾ ਸਕਦੇ, ਇਸ ਗੱਲ ਦਾ ਵੀ ਪਤਾ ਲੱਗਾ। ਸੋ ਮੰਤਰੀ ਕਿਹੜੇ ਕਿਹੜੇ ਹੋਣਗੇ ਜਿਹੜੇ ਛਾਂਗੇ ਜਾਣਗੇ ਤੇ ਕਿਹੜੇ ਕਿਹੜੇ ਹੋਣਗੇ ਜਿਹੜੇ ਨਵੇਂ ਬਣਾਏ ਜਾਣਗੇ, ਇਹ ਹੁਣ ਵਕਤ ਨੇ ਬਿਆਨ ਕਰਨਾ। ਪਰ ਗੱਲ ਇਹ ਜੀ ਕਹਿੰਦੇ ਆ ਵੀ ਬਹੁਤ ਜਲਦ ਕੁਝ ਕੁ ਦਿਨਾਂ ਦੇ ਵਿੱਚ ਹੀ ਤੇ ਮੰਤਰੀ ਮੰਡਲ ਦੇ ਵਿੱਚ ਨਵੇਂ ਸਿਰੇ ਤੋਂ ਭੰਨਘੜ ਹੋਊਗੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਅੰਮ੍ਰਿਤਪਾਲ ਸਿੰਘ ਤੋਂ ਐਨ ਐਸ ਏ ਹਟਾ ਦਿੱਤੀ ਗਈ ਹੈ, Punjab ਜਲਦੀ ਹੀ ਲਿਆਂਦਾ ਜਾਏਗਾ ਜੀ?
ਬਿਲਕੁਲ ਜੀ ਬਿਲਕੁਲ। ਅੰਮ੍ਰਿਤਪਾਲ ਸਿੰਘ ਦੇ ਬਾਕੀ ਜਿਹੜੇ ਸੱਤ ਸਾਥੀ ਆ ਉਹ ਇਸ ਤੋਂ ਪਹਿਲੇ Punjab ਦੇ ਵਿੱਚ ਲਿਆਂਦੇ ਗਏ ਸੀਗੇ ਤੇ ਉਹ ਇਸ ਵੇਲੇ ਪੁਲਿਸ ਰਿਮਾਂਡ ਤੇ ਆ। ਹੁਣ ਪਤਾ ਲੱਗਾ ਜੀ ਕਿ ਬਾਕੀ ਜਿਹੜੇ ਉਹਨਾਂ ਦੇ ਸਾਥੀ ਹੈਗੇ ਆ ਅੰਮ੍ਰਿਤਪਾਲ ਸਿੰਘ ਦੇ ਦੋ ਹੋਰ ਜਾਣੇ ਤੇ ਇੱਕ ਅੰਮ੍ਰਿਤਪਾਲ ਸਿੰਘ, ਇਹ ਤਿੰਨੇ ਜਾਣੇ ਹਾਲੇ ਉੱਥੇ ਡਿਬਰੂਗੜ੍ਹ ਦੇ ਵਿੱਚ ਹੀ ਸੀ। ਇਹਨਾਂ ਦੇ ਉੱਤੇ ਵੀ ਐਨ ਐਸ ਏ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ। ਜਦੋਂ ਐਨ ਐਸ ਏ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ, ਮਤਲਬ ਇਹ ਆ ਕਿ ਇਹਨਾਂ ਨੂੰ ਵੀ ਹੁਣ Punjab ਲਿਆਂਦਾ ਜਾਊਗਾ, ਕਿਉਂਕਿ ਐਨ ਐਸ ਏ ਲੱਗੇ ਹੋਣ ਕਰਕੇ ਹੀ ਇਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਰੱਖਿਆ ਗਿਆ ਸੀ। ਇਹ ਐਨ ਐਸ ਏ ਦੇ ਵਿੱਚ ਵਾਧਾ ਕਰਨਾ ਜਾਂ ਨਹੀਂ ਕਰਨਾ ਇਹ Punjab ਦੀ ਸਰਕਾਰ ਦੇ ਹੱਥ ਸੀ। ਇਹ ਭਾਈ ਉਹ ਜਿਹੜਾ ਐਨ ਐਸ ਏ ਰਾਸ਼ਟਰੀ ਸੁਰੱਖਿਆ ਕਾਨੂੰਨ ਆ ਉਹਦੇ ਵਿੱਚ ਮਿਆਦ 'ਚ ਹੋਰ ਵਾਧਾ ਕਰਨਾ ਕਿ ਨਹੀਂ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਇਸ ਵੇਲੇ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਉੱਥੋਂ ਦੀ ਅਦਾਲਤ ਦੇ ਵਿੱਚ ਪੇਸ਼ ਕਰਕੇ ਡਿਬਰੂਗੜ੍ਹ ਵਾਲੀ ਦੇ ਵਿੱਚ ਤੇ Punjab ਦੇ ਵਿੱਚ ਸ਼ਿਫਟ ਕੀਤੇ ਜਾਣ ਦੀ ਪੂਰੀ ਪੂਰੀ ਸੰਭਾਵਨਾ। ਸੋ ਅੰਮ੍ਰਿਤਪਾਲ ਨੂੰ Punjab ਦੇ ਕਿਹੜੇ ਹਿੱਸੇ ਦੇ ਵਿੱਚ ਸ਼ਿਫਟ ਕੀਤਾ ਜਾਊਗਾ, ਅੰਮ੍ਰਿਤਪਾਲ ਸਿੰਘ ਆ ਜਿਹੜਾ ਉਹ ਕਿਹੜੀ ਜੇਲ੍ਹ ਦੇ ਵਿੱਚ ਰਹੂਗਾ, ਕਿਉਂਕਿ ਜਿਹੜੇ ਬਾਕੀ ਸੱਤ ਸਾਥੀ ਆਏ ਇਸ ਤੋਂ ਪਹਿਲਾਂ ਉਹਨਾਂ ਦੇ ਉੱਤੇ ਤਾਂ ਜੀ ਪਹਿਲਾਂ ਉਹਨਾਂ ਨੂੰ amritsar ਦੀ ਅਦਾਲਤ 'ਚ ਪੇਸ਼ ਕੀਤਾ, ਅੱਠ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀ ਤੇ ਤਿੰਨ ਚਾਰ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਉਹਨਾਂ ਦਾ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ। ਪਰ ਇੰਨੀ ਗੱਲ ਜ਼ਰੂਰ ਹੈ ਜੀ ਕਿ ਅੰਮ੍ਰਿਤਪਾਲ ਸਿੰਘ ਨੂੰ Punjab ਸ਼ਿਫਟ ਕਰਨ ਦਾ ਰਾਹ ਲਗਭਗ ਪੱਧਰਾ ਹੋ ਗਿਆ। ਹਾਂ, ਇਹ ਹੁਣ ਜਦੋਂ ਰਾਹ ਪੱਧਰਾ ਹੋ ਗਿਆ, ਇਹ ਟੱਬਰ ਦੇ ਜੀਆਂ ਦੇ ਲਈ ਇੱਕ ਥੋੜ੍ਹੀ ਜਿਹੀ ਚੰਗੀ ਗੱਲ ਮੈਂ ਤਾਂ ਮੰਨਦਾ ਵੀ ਜਦੋਂ ਪਹਿਲਾਂ ਆਪਾਂ ਮਿਲਣ ਜਾਂਦੇ ਹਾਂ ਆਪਦੇ ਟੱਬਰ ਦੇ ਜੀਅ ਨੂੰ ਡਿਬਰੂਗੜ੍ਹ ਦੇ ਵਿੱਚ ਤੇ ਨੋਟ ਵੀ ਬਹੁਤ ਲੱਗਦੇ ਆ ਤੇ ਸਮਾਂ ਵੀ ਬਹੁਤ ਲੱਗਦਾ, ਪਰ ਹੁਣ ਜਦੋਂ ਇਹ ਇੱਥੇ ਆ ਜੂ ਤੇ ਫਿਰ ਸਮਾਂ ਵੀ ਘੱਟ ਲੱਗੂ ਤੇ ਨੋਟ ਵੀ ਘੱਟ ਲੱਗੂ, ਕਮ ਸੇ ਕਮ Punjab ਦੀ ਜੇਲ੍ਹ ਦੇ ਵਿੱਚ ਮਿਲਣੀ ਤਾਂ ਹੋ ਜਾ ਕਰੂ। ਸੋ ਇੰਨਾ ਕੁ ਲਾਭ ਹੋਊਗਾ। ਬਾਕੀ ਇਹਨਾਂ ਦੇ ਉੱਤੇ ਜਿਹੜੇ ਚੱਲ ਰਿਹਾ ਕੇਸ ਆ ਇਹਦੇ 'ਚ ਜ਼ਮਾਨਤ ਮਿਲਦੀ ਕਦੋਂ ਆ, ਕੀ ਹੁੰਦਾ ਕੀ ਨਹੀਂ, ਇਹ ਸਮਾਂ ਦੱਸੂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਉਧਰ ਗੱਲ ਕਰਦੇ ਹਾਂ ਕਿ ਇੱਕ ਵੀਡੀਓ ਜਿਹੜੀ ਹੈ ਉਹ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਜੱਜ ਦੇ ਘਰ ਦੀ ਇਹ ਵੀਡੀਓ ਹੈ, ਪੈਸਿਆਂ ਨੂੰ ਲੈ ਕੇ ਵੀਡੀਓ ਵਾਇਰਲ ਹੋਈ ਹੈ ਤੇ ਸੜੇ ਹੋਏ ਪੈਸੇ ਜਿਹੜੇ ਉਹਦੇ 'ਚ ਨਜ਼ਰ ਆ ਰਹੇ ਨੇ। ਪੂਰਾ ਮਾਮਲਾ ਕੀ ਹੈ ਜੀ?
ਦੇਖੋ ਜੀ, ਇਹ ਬੜੇ ਦੁੱਖ ਦੀ ਗੱਲ ਆ ਜਿਹੜੀ ਸਾਹਮਣੇ ਆਈ ਆ ਵੀ ਆਹ ਕੁਝ ਵੀ ਹੋ ਜਾਂਦਾ ਸਾਡੇ ਜੁਡੀਸ਼ਰੀ ਸਿਸਟਮ ਦੇ ਵਿੱਚ ਚੱਲ ਕੀ ਰਿਹਾ, ਇਹ ਸਵਾਲ ਤਾਂ ਸਭ ਤੋਂ ਵੱਡਾ ਇਹ ਆ। ਗੱਲ ਇਹ ਕਿ ਪਰਦੇ ਨਾਲ ਕੀ ਕੁਝ ਚੱਲਦਾ ਇਹਦੇ ਬਾਰੇ ਤਾਂ ਪਤਾ ਨਹੀਂ, ਪਰ ਮੈਂ ਤਾਂ ਕਹਿਣਾ ਵੀ ਭਾਈ ਧੰਨ ਆ ਉਹ ਅੱਗ ਜਿਹੜੀ ਲੱਗੀ ਤੇ ਸ਼ੁਕਰ ਆ ਇਹਨਾਂ ਦੇ ਘਰ ਦੇ ਵਿੱਚ ਅੱਗ ਲੱਗੀ, ਕਿਉਂਕਿ ਅੱਗ ਦੇ ਵੈਸੇ ਤਾਂ ਨੁਕਸਾਨ ਹੁੰਦੇ ਆ, ਪਰ ਇੱਥੇ ਸ਼ੁਕਰ ਆ ਇਹ ਅੱਗ ਲੱਗੀ। ਜੇ ਅੱਗ ਨਾ ਲੱਗਦੀ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਲੱਗਣਾ ਵੀ ਭਾਈ ਬਣ ਕੀ ਗਿਆ। ਇਹ ਅੱਗ ਲੱਗੀ ਜਿਹਦੇ ਕਰਕੇ ਮਾੜਾ ਮੋਟਾ ਪਤਾ ਲੱਗਾ ਵੀ ਭਾਈ ਇੱਥੇ ਆਹ ਕੁਛ ਵੀ ਚੱਲਦਾ। ਇਹ ਹੈਗੀ ਜੀ ਖਬਰ ਚੌਦਾਂ ਮਾਰਚ ਦੀ। ਚੌਦਾਂ ਮਾਰਚ ਦੀ ਰਾਤ ਨੂੰ ਪਤਾ ਲੱਗਾ ਜੀ ਕਿ ਇੱਥੇ ਜੱਜ ਦੇ ਘਰ ਦੇ ਵਿੱਚ ਅੱਗ ਲੱਗੀ। ਇੱਕ ਯਸ਼ਵੰਤ ਵਰਮਾ ਜੱਜ ਦਾ ਨਾਂ, ਹਾਈ ਕੋਰਟ ਦਾ ਜੱਜ ਆ, ਉਹਦੇ ਘਰ ਦੇ ਵਿੱਚ ਅੱਗ ਲੱਗੀ। ਫਾਇਰ ਆਪ ਉਹ ਘਰੇ ਹੈ ਨੀਗਾ, ਜਾਂ ਟੱਬਰ ਦੇ ਜੀਆਂ ਨੇ ਜਾਂ ਕਹਿ ਦਈਏ ਸਰਵੈਂਟ ਨੇ ਜਾਂ ਕਿਸੇ ਨੇ ਵੀ ਜਾਂ ਆਂਢ ਗੁਆਂਢ ਨੇ, ਤੇ ਉਹਨਾਂ ਨੂੰ ਬੁਲਾਇਆ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੂੰ। ਲਓ ਜੀ, ਫਾਇਰ ਬ੍ਰਿਗੇਡ ਦੇ ਮੁਲਾਜ਼ਮ ਆਏ, ਉਹਨਾਂ ਨੇ ਅੱਗ ਦੇ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਅੱਗ ਬੁਝਾ ਵੀ ਦਿੱਤੀ, ਪਰ ਜਦੋਂ ਉਹ ਅੱਗ ਬੁਝਾਈ ਆ ਉਸ ਵੇਲੇ ਨੋਟਾਂ ਦੀਆਂ ਦੱਥੀਆਂ ਸੜੀਆਂ ਹੋਈਆਂ ਮਿਲੀਆਂ। ਉਹ ਲਗਾਤਾਰ ਨੋਟ ਸੜੀ ਜਾਂਦੇ ਸੀ, ਲਗਾਤਾਰ ਨੋਟ ਸੜੀ ਜਾਂਦੇ ਸੀ, ਲਗਾਤਾਰ ਨੋਟ ਸੜੀ ਜਾਂਦੇ ਸੀ। ਇਹ ਖਬਰ ਸਾਹਮਣੇ ਆ ਗਈ। ਲਓ ਜੀ, ਹੁਣ ਜਦੋਂ ਨੋਟ ਸੜੀ ਜਾਂਦੇ ਆ, ਅੱਧੀਆਂ ਕੁ ਬੋਰੀਆਂ ਤਾਂ ਸੜ ਗਈਆਂ, ਅੱਧੇ ਕੁ ਨੋਟ ਅੱਧ ਸੜੇ ਆ, ਕਿਸੇ ਦੀ ਕੰਨੀ ਮੱਚੀ ਆ, ਕੋਈ ਅੱਧਾ ਮੱਚ ਗਿਆ। ਹੁਣ ਜਦੋਂ ਅੱਗ ਦੇ ਵਿੱਚ ਕੀ ਪਤਾ ਸੀ ਵੀ ਭਾਈ ਅੱਗ ਕਿਹੜੇ ਪਾਸੇ ਨੂੰ ਲੱਗੀ ਆ ਤੇ ਉਹਨੂੰ ਬੁਝਾਉਣਾ। ਜਦੋਂ ਉਹ ਬਾਅਦ ਦੇ ਵਿੱਚ ਜੀ ਨੋਟ ਆ ਜਿਹੜੇ ਉਹ ਜਦੋਂ ਉਹਨਾਂ ਦੇ ਹੱਥ ਲੱਗੇ, ਜਦੋਂ ਬੁਝਾ ਹਟੇ ਅੱਗ, ਤੇ ਉਹਨਾਂ ਨੇ ਦੇਖਿਆ ਵੀ ਭਾਈ ਇਸ ਤਾਂ ਨੋਟ ਵੀ ਮੱਚੇ ਪਏ ਆ ਵਿੱਚ ਹੀ। ਲਓ ਜੀ, ਉਸ ਤੋਂ ਬਾਅਦ ਕੀ ਹੋਇਆ ਜੀ ਕਿ ਇਹ ਖਬਰ ਜੰਗਲ ਦੀ ਅੱਗ ਵਾਂਗੂ ਫੈਲ ਗਈ ਵੀ ਜੱਜ ਦੇ ਘਰ ਦੇ ਵਿੱਚ ਨੋਟ ਆ ਜਿਹੜੇ ਉਹ ਸੜੇ ਮਿਲੇ ਆ, ਜੱਜ ਦੇ ਘਰ ਦੇ ਵਿੱਚ ਨੋਟ ਸੜ ਗਏ ਆ, ਕਈ ਬੋਰੀਆਂ ਨੋਟਾਂ ਦੀਆਂ ਸੜ ਗਈਆਂ, ਇਹ ਨੋਟ ਕਿੱਥੋਂ ਆਏ ਆ? ਕਹਿੰਦੇ ਵੀ ਲਗਭਗ ਪੰਦਰਾਂ ਕਰੋੜ ਰੁਪਈਆ ਇਹ ਬੋਰੀਆਂ ਦੇ ਵਿੱਚ ਪਾ ਕੇ ਰੱਖਿਆ ਸੀਗਾ ਤੇ ਉਹ ਜਿਹੜਾ ਹੁੰਦਾ ਸਟੋਰ ਰੂਮ ਉਹਦੇ ਵਿੱਚ ਪਿਆ ਸੀਗਾ। ਲਓ ਜੀ, ਉਸ ਤੋਂ ਬਾਅਦ ਇਸ ਗੱਲ ਦੇ ਉੱਤੇ ਪਰਦਾ ਪਾਉਣ ਦੇ ਲਈ ਤੇ ਦਿੱਲੀ ਫਾਇਰ ਬ੍ਰਿਗੇਡ ਦੇ ਇੰਚਾਰਜ ਨੇ ਬਿਆਨ ਦਿੱਤਾ। ਉਹ ਕਹਿੰਦੇ ਜੀ ਕਿ ਕੋਈ ਨੋਟ ਨਹੀਂ ਮਿਲਿਆ, ਸਾਡੀ ਟੀਮ ਨੂੰ ਫੋਨ ਆਇਆ ਸੀ ਵੀ ਭਾਈ ਅੱਗ ਬੁਝਾਉਣ ਵਾਸਤੇ ਆਓ, ਸਾਡੀ ਟੀਮ ਅੱਗ ਬੁਝਾਉਣ ਵਾਸਤੇ ਗਈ ਪਰ ਕੋਈ ਨੋਟ ਨਹੀਂ ਮਿਲਿਆ, ਇਹ ਤਾਂ ਐਵੇਂ ਗੱਲਾਂ ਦਾ ਪੜੁੱਲ ਬਣਾਇਆ ਜਾ ਰਿਹਾ, ਇਹਦੇ ਵਿੱਚ ਕੋਈ ਸੱਚਾਈ ਨਹੀਂ ਆ। ਉਹਨੇ ਆਹ ਗੱਲ ਕਹਿਤੀ। ਹੁਣ ਪੈਂਹਠ ਸੈਕਿੰਡ ਦੀ ਵੀਡੀਓ ਸਾਹਮਣੇ ਆ ਗਈ ਹੈ ਜਿਹਦੇ ਵਿੱਚ ਨੋਟ ਸੜੀ ਜਾਂਦੇ ਆ ਤੇ ਸੜੇ ਹੋਏ ਨੋਟਾਂ ਦੇ ਬਾਰੇ ਫਾਇਰ ਬ੍ਰਿਗੇਡ ਕਰਮਚਾਰੀ ਆਪਸ ਦੇ ਵਿੱਚ ਗੱਲ ਕਰ ਰਹੇ ਆ। ਇੱਕ ਜਣਾ ਕਹਿੰਦਾ ਯਹਾਂ ਤੋਂ ਮਹਾਤਮਾ ਗਾਂਧੀ ਮੇ ਆਗ ਲੱਗ ਗਈ ਯਾਰ ਕਿਆ ਕਰੇ, ਉਹ ਇੱਦਾਂ ਦੀਆਂ ਗੱਲਾਂ ਆਪਸ ਦੇ ਵਿੱਚ ਕਰ ਰਹੇ ਆ। ਹੁਣ ਉਹ ਪੈਂਹਠ ਸੈਕਿੰਡ ਦੀ ਵੀਡੀਓ ਜਿਹੜੀ ਉਹ ਸੁਪਰੀਮ ਕੋਰਟ ਨੇ ਆਪਣੀ ਵੈਬਸਾਈਟ ਦੇ ਉੱਤੇ ਵੀ ਪਾਤੀ ਆ ਵੀ ਆਹ ਦੇਖ ਲਓ, ਕਿਉਂਕਿ ਦੇਖੋ ਇਹ ਬੜੀ ਜ਼ਰੂਰੀ ਗੱਲ ਆ ਵੀ ਸੁਪਰੀਮ ਕੋਰਟ ਆ ਜਿਹੜੀ ਉਹਨੂੰ ਪਾਰਦਰਸ਼ੀ ਰਹਿਣਾ ਪਊਗਾ ਇਸ ਮਾਮਲੇ ਦੇ ਵਿੱਚ। ਤੇ ਹੁਣ ਜੱਜ ਇਹ ਗੱਲ ਕਹੀ ਜਾਂਦਾ ਵੀ ਜਿਹੜਾ ਇਹ ਮੇਰੇ ਘਰ ਦੇ ਵਿੱਚੋਂ ਮਿਲਿਆ ਕਮਰੇ ਦੇ ਵਿੱਚੋਂ ਨੋਟ, ਇਹ ਕਮਰਾ ਦੇ ਵਿੱਚ ਤਾਂ ਕਹਿੰਦੇ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਰਹਿੰਦੇ ਆ, ਮੇਰੇ ਤਾਂ ਨੋਟ ਹੀ ਨਹੀਂ ਗਏ, ਇਹ ਤਾਂ ਮੈਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈਗੀ ਆ। ਹੁਣ ਆਮ ਬੰਦੇ ਦੇ ਘਰ ਦੇ ਵਿੱਚ ਤਾਂ ਕੋਈ ਡੇਢ ਸੌ ਰੁਪਇਆ ਨਹੀਂ ਛੱਡਦਾ ਗਾ, ਤੇਰੇ ਘਰ ਦੇ ਵਿੱਚ ਪੰਦਰਾਂ ਕਰੋੜ ਰੁਪਇਆ ਕੋਈ ਕਿਉਂ ਛੱਡ ਗਿਆ? ਸਵਾਲ ਤਾਂ ਇਹ ਆ। ਸੋ ਇਹ ਸਾਡੇ ਜੁਡੀਸ਼ਰੀ ਸਿਸਟਮ ਦੇ ਉੱਤੇ ਸਵਾਲ ਖੜਾ ਕਰਨ ਵਾਲੀ ਉਹ ਖਬਰ ਆ, ਇਹ ਵੀਡੀਓ ਆ, ਜਿਹਨੇ ਕਿ ਬਹੁਤ ਕੁਝ ਸੋਚਣ ਲਈ ਮਜਬੂਰ ਕੀਤਾ ਵੀ ਪੰਦਰਾਂ ਕਰੋੜ ਰੁਪਈਏ ਦੇ ਵਿੱਚ ਇਸ ਬੰਦੇ ਨੇ ਕਿੰਨੇ ਫੈਸਲੇ ਪ੍ਰਭਾਵਿਤ ਕੀਤੇ ਹੋਣਗੇ, ਕਿੰਨੇ ਗਲਤ ਬੰਦੇ ਬੰਨ੍ਹਤੇ ਹੋਣੇ ਤੇ ਕਿੰਨੇ ਗਲਤ ਬੰਦੇ ਛੱਡਤੇ ਹੋਣੇ ਆ, ਕਿੰਨੇ ਬੰਦਿਆਂ ਦੇ ਫੈਸਲੇ ਪਲਟ ਦਿੱਤੇ ਹੋਣੇ ਆ, ਕਿਸੇ ਨਾ ਕਿਸੇ ਤੋਂ ਕੁਛ ਜਿਹੜਾ ਲੈਂਦੇ ਆ ਤਾਂ ਬਦਲੇ ਦੇ ਵਿੱਚ ਇਹਦੇ ਕੀ ਕੀ ਕੁਝ ਉਹਨਾਂ ਨੂੰ ਮੁਹੱਈਆ ਕਰਾਇਆ ਹੋਊਗਾ, ਤੁਸੀਂ ਇਹ ਦੇਖੋ ਜੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਟਹਿਣਾ ਸਾਹਿਬ, ਕੀ ਕੀ ਕੁਝ ਹੋਇਆ ਹੋਊਗਾ ਇਹਦਾ ਅੰਦਾਜ਼ਾ ਲਾਉਣਾ ਔਖਾ ਹੈ। ਖੈਰ, ਉਧਰ ਦੂਸਰੇ ਬੰਨੇ ਜਿਹੜੀ ਕਰਨਲ ਦੀ ਕੁੱਟਮਾਰ ਦਾ ਮਾਮਲਾ ਹੈ, ਕਰਨਲ ਦੀ ਪਤਨੀ ਨੇ ਪੁਲਿਸ ਵਾਲਿਆਂ ਦੀ ਜਿਹੜੀ ਭੂਤਨੀ ਭੁਲਾਈ ਪਈ ਹੈ ਜੀ ਪੂਰੀ ਤਰ੍ਹਾਂ ਨਾਲ।
ਬਿਲਕੁਲ ਜੀ ਬਿਲਕੁਲ, ਕਰਨਲ ਦੀ ਧਰਮ ਪਤਨੀ ਦੀ ਚਰਚਾ ਅੱਜ ਚਾਰੇ ਪਾਸੇ ਹੋ ਰਹੀ ਹੈ। ਦੇਖੋ ਇਹ ਵੀ ਗੱਲ ਸੱਚੀ ਹੈ ਵੀ ਜਿਹੜਾ ਕੋਈ ਵੀ ਮਾਮਲਾ ਉਸ ਮਾਮਲੇ ਨੇ ਇੱਕ ਸਟੇਜ ਦੇ ਉੱਤੇ ਜਾ ਕੇ ਰੁਕਣਾ ਹੁੰਦਾ, ਇਹ ਉਹ ਸਟੇਜ ਬਣ ਜਾਣੀ ਹੈ ਉਹਦੇ ਦਿਨਾਂ ਦੇ ਵਿੱਚ ਵੀ ਇਸ ਮਸਲੇ ਦੇ ਉੱਤੇ ਕੁਝ ਨਾ ਕੁਝ ਸ਼ਾਇਦ ਰਾਜ਼ੀਨਾਮਾ ਹੋ ਜੇ, ਸ਼ਾਇਦ ਇਸ ਮਸਲੇ ਦੇ ਵਿੱਚ ਕੋਈ ਨਾ ਕੋਈ ਵਿੱਚ ਆ ਕੇ ਕੋਈ ਨਾ ਕੋਈ ਮੋੜ ਸਾਹਮਣੇ ਆ ਜੇ, ਕੁਛ ਨਹੀਂ ਕਹਿ ਸਕਦੇ। ਪਰ ਗੱਲ ਇਹ ਆ ਵੀ ਜਿਸ ਤਰੀਕੇ ਨਾਲ ਕਰਨਲ ਪੁਸ਼ਪਿੰਦਰ ਸਿੰਘ ਬਾਠ, ਉਹਦੇ ਪੁੱਤ ਅੰਗਦ ਸਿੰਘ ਨੂੰ ਕੁੱਟਿਆ ਤੇ ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇਸ ਗੱਲ ਦੇ ਉੱਤੇ ਮਿੱਟੀ ਪਾ ਦਿੱਤੀ ਗਈ ਸੀ ਤੇ ਪੁਲਿਸ ਦੇ ਵੱਲੋਂ ਇਸ ਗੱਲ ਨੂੰ ਅਣਪਛਾਤੀ ਪੁਲਿਸ ਬਣਾਤਾ ਸੀ, ਉਹਦਾ ਕਰਨਲ ਬਾਠ ਦੀ ਧਰਮ ਪਤਨੀ ਤੇ ਉਹਦੇ ਨਾਲ ਜਿਹੜੇ ਸਾਬਕਾ ਫੌਜੀ ਤੇ ਹੋਰ ਕਈ ਲੋਕ ਨਾਲ ਖੜੇ, ਉਹਦੇ ਕਰਕੇ ਪੁਲਿਸ ਨੂੰ ਐਸੀਆਂ ਭਾਜੜਾਂ ਪਈਆਂ ਵੀ ਹੁਣ ਉਹ ਬਾਈ ਨੇਮ ਪਰਚਾ ਦਰਜ ਹੋਇਆ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਜਿਨ੍ਹਾਂ ਨੇ ਆਹ ਕਾਂਡ ਕੀਤਾ, ਉਹਦੇ ਪਤੀ ਨੂੰ ਕੁੱਟਿਆ। ਗੱਲ ਨੰਬਰ ਇੱਕ। ਦੂਜੀ ਗੱਲ ਇਹ ਹੈ ਵੀ ਜਦੋਂ ਹੁਣ ਇਹ ਲਹਿਰ ਬਣ ਗਈ ਹੈ ਕਿ ਵੀ ਭਾਈ ਜੇਕਰ ਇੱਕ ਕਰਨਲ ਨੂੰ ਇਵੇਂ ਕੁੱਟਿਆ ਜਾ ਸਕਦਾ ਪੁਲਿਸ ਦੇ ਵੱਲੋਂ ਤੇ ਫਿਰ ਭਾਈ ਆਮ ਬੰਦੇ ਦਾ ਕੀ ਬਣਦਾ ਹੋਊਗਾ। ਜਦੋਂ ਆਹ ਗੱਲਾਂ ਉੱਠੀਆਂ ਤੇ ਫਿਰ ਭਾਈ ਉਹ ਸਸਪੈਂਡ ਕੀਤੇ ਗਏ ਬਾਰਾਂ ਜਾਣੇ, ਬਾਰਾਂ ਜਣਿਆਂ ਦੇ ਉੱਤੇ ਜਿਹੜੇ ਆ ਉਹ ਸਸਪੈਂਡ ਕੀਤੇ ਗਏ ਆ। ਉਹਨਾਂ ਨੂੰ ਇਹ ਗੱਲ ਕਹੀ ਗਈ ਵੀ ਭਾਈ ਤੁਸੀਂ ਨੌਕਰੀ ਕਰਨ ਦੇ ਲਾਇਕ ਨਹੀਂ ਗੇ, ਤੇ ਫਿਰ ਕਈਆਂ ਦੀ ਬਦਲੀ ਵੀ ਹੋਈ ਹੈ ਤੇ ਕਈਆਂ ਨੂੰ ਸਸਪੈਂਡ ਕਰਕੇ ਇਹ ਗੱਲ ਕਹੀ ਗਈ ਵੀ ਤੁਸੀਂ ਪਟਿਆਲਾ ਦੇ ਵਿੱਚ ਨਹੀਂ ਵੜਨਾ। ਫਿਰ ਇਹ ਵੀ ਪਤਾ ਲੱਗਾ ਵੀ ਭਾਈ ਜਿਹੜੇ ਇਹ ਮੋਹਰਲੇ ਸੀਗੇ ਅਧਿਕਾਰੀ ਜਿਹੜੇ ਤਿੰਨ ਜਾਣੇ, ਉਹਨਾਂ ਦਾ ਐਫ ਆਈ ਆਰ ਦੇ ਵਿੱਚ ਨਾਂ ਵੀ ਪਾਇਆ ਗਿਆ ਤੇ ਐਸ I T ਤਿੰਨ ਮੈਂਬਰੀ ਬਣਾਈ ਗਈ ਆ ਵੀ ਭਾਈ ਇਸ ਮਾਮਲੇ ਦੀ ਛੇਤੀ ਛੇਤੀ ਇਨਕੁਆਇਰੀ ਕਰੋ। ਸੋ ਕੱਲ੍ਹ ਨੂੰ ਕੀ ਨਿਕਲਣਾ ਵਿੱਚੋਂ ਨਤੀਜਾ ਕੁਝ ਕਹਿ ਨਹੀਂ ਸਕਦੇ, ਪਰ ਜਿਹੜਾ ਮਾਮਲਾ ਬਿਲਕੁਲ ਪੁਲਿਸ ਦੇ ਵੱਲੋਂ ਮਸਲ ਦਿੱਤਾ ਗਿਆ ਸੀ ਉਸ ਮਸਲੇ ਦੇ ਉੱਤੇ ਪੁਲਿਸ ਬਹੁਤ ਘਿਰੀ ਆ, ਕਿਉਂਕਿ ਵੀਡੀਓ ਸਾਹਮਣੇ ਆ ਗਈਆਂ। ਹਾਲਾਂਕਿ ਕੁਝ ਲੋਕ ਇਹ ਵੀ ਗੱਲ ਕਹਿੰਦੇ ਵੀ ਪਹਿਲਾਂ ਕਰਨਲ ਦੇ ਮੁੰਡੇ ਨੇ ਮੁੱਕਾ ਮਾਰਿਆ, ਜੇ ਉਹਨੇ ਮੁੱਕਾ ਮਾਰਿਆ ਸੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਬਾਹਾਂ ਤੋੜ ਦੇਣੀਆਂ, ਕਿਉਂਕਿ ਪੁਲਿਸ ਤਾਂ ਬੇਹੱਦ ਲੋਕਾਂ ਨੂੰ ਕੁੱਟਦੀ ਆ, ਹਰ ਰੋਜ਼ ਕੁੱਟਦੀ ਆ, ਬੇਕਸੂਰ ਲੋਕਾਂ ਨੂੰ ਵੀ ਕੁੱਟਦੀ ਆ। ਪੁਲਿਸ ਦੀ ਇਮੇਜ ਕਿਹੋ ਜਿਹੀ ਆਪਾਂ ਇਹ ਵੀ ਜਾਣਦੇ ਆ। ਹੋ ਸਕਦਾ ਕਰਨਲ ਦੇ ਮੁੰਡੇ ਦੇ ਵਧੀਕੀ ਕੀਤੀ ਹੋਵੇ, ਮੈਂ ਨਹੀਂ ਕਹਿੰਦਾ ਨਹੀਂ ਕੀਤੀ ਹੋਣੀ, ਪਰ ਗੱਲ ਇਹ ਜੀ ਕਿ ਉਹਨਾਂ ਨੂੰ ਚਾਹੀਦਾ ਸੀਗਾ ਵੀ ਤੁਸੀਂ ਸਿਵਲ ਵਰਦੀ ਦੇ ਵਿੱਚ ਹੋ ਤੇ ਪੁਲਿਸ ਨੂੰ ਬੁਲਾਇਆ ਜਾਂਦਾ ਤੇ ਇਹਨਾਂ ਦੇ ਉੱਤੇ ਬਣਦੀ ਸਰਦੀ ਕਾਨੂੰਨੀ ਕਾਰਵਾਈ ਕਰਵਾਈ ਜਾਂਦੀ। ਪਰ ਗੁੰਡਾਗਰਦੀ ਟੱਚ ਸੀਗਾ ਜਿਹੜਾ, ਇਹਦੇ ਖਿਲਾਫ ਲੋਕ ਖੜੇ ਆ ਤੇ ਕਰਨਲ ਦੀ ਪਤਨੀ ਨੇ ਜਿਸ ਤਰੀਕੇ ਨਾਲ ਜਸਵਿੰਦਰ ਕੌਰ ਬਾਠ ਨੇ ਇਹ ਸਾਰੇ ਮੁੱਦੇ ਨੂੰ ਚੁੱਕਿਆ, ਉਹਨੂੰ ਸਾਰੀ ਦੁਨੀਆ ਸ਼ਾਬਾਸ਼ ਦਿੰਦੀ ਹੈ।
ਜੀ ਟਹਿਣਾ ਸਾਹਿਬ, ਸੋਸ਼ਲ ਮੀਡੀਆ ਦਾ ਜ਼ਮਾਨਾ, ਆਏ ਦਿਨ ਕੋਈ ਨਾ ਕੋਈ ਵੀਡੀਓ ਸਾਹਮਣੇ ਆ ਜਾਂਦੀ ਹੈ। ਹੁਣ ਇੱਕ ਉਹ ਜਿਹੜਾ ਪਾਦਰੀ ਹੈ ਬਲਜਿੰਦਰ ਸਿੰਘ, ਉਹਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਉਹ ਇੱਕ ਔਰਤ ਦੇ ਵੀ ਥੱਪੜ ਮਾਰ ਰਿਹਾ, ਨਾਲ ਜਿਹੜੇ ਹੋਰ ਮਰਦ ਨੇ ਉਹਨਾਂ ਦੇ ਵੀ ਚਪੇੜਾਂ ਮਾਰ ਰਿਹਾ ਹੈ। ਇਹ ਕੀ ਪੂਰਾ ਮਾਮਲਾ ਹੈ ਜੀ?
ਦੇਖੋ ਜੀ, ਆਪਾਂ ਜਾਣਦੇ ਵੀ ਜਿਹੜਾ ਇਹ ਬਜਿੰਦਰ ਸਿੰਘ ਪਾਦਰੀ ਆ, ਇਹ ਵਿਵਾਦਾਂ ਵਾਲਾ ਬੰਦਾ, ਬਦਨਾਮ ਜਿਹਾ ਬੰਦਾ। ਇਹ ਜਿਹੜੇ ਲੋਕ ਮਗਰ ਲੱਗਦੇ, ਜਿਹੜੇ ਫੋਲੋਅਰ ਹੋਣਗੇ ਉਹ ਤਾਂ ਹੋਣਗੇ, ਪਰ ਗੱਲ ਹੈ ਵੀ ਇਸ ਬੰਦੇ ਦੇ ਬਾਰੇ ਆਪਾਂ ਜਾਣਦੇ ਹਾਂ ਵੀ ਕੀ ਉਹਦੇ ਵੱਲੋਂ ਹੁਣ ਤੱਕ ਕਰਤੂਤਾਂ ਕੀਤੀਆਂ ਗਈਆਂ। ਇਸ ਬੰਦੇ ਦੇ ਉੱਤੇ ਹੀ ਇੱਕ ਔਰਤ ਦੇ ਵੱਲੋਂ ਸਰੀਰਕ ਸ਼ੋਸ਼ਣ ਕਰਨ ਦਾ ਪਰਚਾ ਦਰਜ ਕਰਵਾਇਆ ਗਿਆ ਤੇ ਹਾਲੇ ਤੱਕ ਇਹ ਲੁਕਿਆ ਹੋਇਆ, ਹਾਲੇ ਤੱਕ ਇਹ ਸਾਹਮਣੇ ਨਹੀਂ ਆਇਆਗਾ। ਠੀਕ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਕਿ ਹਾਲੇ ਤੱਕ ਉਸ ਮਾਮਲੇ ਦੇ ਵਿੱਚ ਕੋਈ ਨਤੀਜਾ ਨਹੀਂ ਸਾਹਮਣੇ ਆਇਆ, ਨਾ ਇਹ ਫੜਿਆ ਗਿਆ, ਨਾ ਕੋਈ ਪਤਾ ਲੱਗਾ ਵੀ ਇਹ ਕਿੱਥੇ ਆ। ਪਰ ਹੁਣ ਇੱਕ ਵੀਡੀਓ ਸਾਹਮਣੇ ਆ ਗਈ ਜਿਹਦੇ ਵਿੱਚ ਇਹ ਆਪਣੇ ਦਫ਼ਤਰ ਦੇ ਵਿੱਚ ਤੇ ਥੱਪੜ ਮਾਰਦਾ। ਉਹ ਵੀਡੀਓ ਸਾਹਮਣੇ ਆਈ ਹੈ, ਛੇ ਮਿੰਟ ਤੇ ਕੁਝ ਸੈਕਿੰਡ ਦੀ ਵੀਡੀਓ ਆ। ਉਹਦੇ ਵਿੱਚ ਸਾਹਮਣੇ ਇਹਦੇ ਇੱਕ ਪਰਿਵਾਰ ਬੈਠਾ, ਇਹਦੇ ਚੋਂ ਕੁਝ ਔਰਤਾਂ ਵੀ ਆ, ਕੁਝ ਨੌਜਵਾਨ ਵੀ, ਇੱਕ ਦੋ ਬੱਚੇ ਵੀ ਆ। ਗੁੱਸੇ ਦੇ ਵਿੱਚ ਪਹਿਲਾਂ ਬੈਗ ਮਾਰਦਾ ਇੱਕ ਨੌਜਵਾਨ ਦੇ ਮੂੰਹ ਦੇ ਉੱਤੇ, ਫਿਰ ਇਹ ਕੋਲੇ ਜਾਂਦਾ ਇੱਕ ਮੁੰਡੇ ਦੇ ਮੂੰਹ ਤੇ ਚਪੇੜ ਮਾਰਦਾ, ਫਿਰ ਇੱਕ ਔਰਤ ਦੇ ਮੂੰਹ ਤੇ ਚਪੇੜ ਮਾਰਦਾ, ਫਿਰ ਇੱਕ ਬੰਦੇ ਨੂੰ ਗਿੱਚੀ ਤੋਂ ਫੜ ਲੈਂਦਾ। ਸੋ ਇਸ ਤਰੀਕੇ ਦੀ ਵੀਡੀਓ ਸਾਹਮਣੇ ਆਈ ਆ। ਸੋ ਇਹ ਪਤਾ ਨਹੀਂ ਕਿਉਂ ਇਹ ਬੰਦੇ ਦੇ ਉੱਤੇ ਪਹਿਲਾਂ ਵੀ ਇੱਕ ਵਾਰੀ ਜਬਰ ਜਨਾਹ ਦਾ ਪਰਚਾ ਦਰਜ ਹੋਇਆ ਸੀ, ਜੇਲ੍ਹ ਵੀ ਗਿਆ ਸੀ, ਫਿਰ ਵੀ ਚਲੋ ਭਗਤ ਤਾਂ ਭਗਤ ਹੀ ਹੁੰਦੇ ਆ, ਇਹਦੇ ਪਿੱਛੇ ਬਹੁਤ ਲੱਗੇ ਤੇ ਹੁਣ ਇਹ ਫਿਰ ਵਿਵਾਦਾਂ ਦੇ ਵਿੱਚ ਆ ਜੀ।
ਜੀ ਟਹਿਣਾ ਸਾਹਿਬ, ਉੱਧਰ ਗੱਲ ਕਰਦੇ ਹਾਂ ਜੀ ਡੱਲੇਵਾਲ ਸਾਹਿਬ ਦੀ। ਉਹਨਾਂ ਨੂੰ ਹੁਣ ਪਟਿਆਲੇ ਜਿਹੜਾ ਉਹ ਸ਼ਿਫਟ ਕਰ ਦਿੱਤਾ ਗਿਆ ਜੀ, ਉੱਥੇ ਹਸਪੀਟਲ 'ਚ ਭਰਤੀ ਕੀਤਾ।
ਬਿਲਕੁਲ ਜੀ ਬਿਲਕੁਲ, ਪਟਿਆਲੇ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਡੱਲੇਵਾਲ ਹੋਰਾਂ ਨੂੰ। ਡੱਲੇਵਾਲ ਹੋਰੀ ਜਿਹੜੇ ਕਿ jalandhar ਕੈਂਟ ਦੇ ਪੀ ਡਬਲਿਊ ਡੀ ਡਿਪਾਰਟਮੈਂਟ ਦੇ ਵਿੱਚ ਰੱਖੇ ਗਏ ਸੀਗੇ ਗੈਸਟ ਹਾਊਸ ਦੇ ਵਿੱਚ, ਉਹਨਾਂ ਦੇ ਬਾਰੇ ਖਬਰ ਆਈ ਆ ਕਿ ਇਹਨਾਂ ਨੂੰ ਭਾਈ ਹੁਣ ਸ਼ਿਫਟ ਕਰ ਦਿੱਤਾ ਗਿਆ ਪਟਿਆਲੇ ਪ੍ਰਾਈਵੇਟ ਹਸਪਤਾਲ ਦੇ ਵਿੱਚ। ਮੈਨੂੰ ਲੱਗਦਾ ਵੀ ਇਹ ਤਾਂ ਪਟਿਆਲੇ ਸ਼ਿਫਟ ਕੀਤੇ ਗਏ ਆ ਕਿਉਂਕਿ ਪੁਲਿਸ ਨੂੰ ਅੱਜ ਉੱਤਰ ਦੇਣਾ ਪੈਣਾ ਹਾਈ ਕੋਰਟ ਦੇ ਵਿੱਚ, ਕਿਉਂਕਿ ਇਹ ਇੱਕ ਪਟੀਸ਼ਨ ਪੈ ਗਈ ਸੀ ਵੀ ਪੁਲਿਸ ਨੇ ਗਲਤ ਤਰੀਕੇ ਦੇ ਨਾਲ ਡਿਟੇਨ ਕਰਕੇ ਰੱਖਿਆ ਹੈਗਾ, ਤੇ ਇਹ ਗੱਲ ਕਹੀ ਗਈ ਸੀ ਕਿ ਭਾਈ ਉੱਤਰ ਦੇਵੇ Punjab ਦੀ ਸਰਕਾਰ ਸੋਮਵਾਰ ਤੱਕ। ਤੇ ਹੁਣ ਮੇਰਾ ਖਿਆਲ ਆ ਵੀ ਇਹ ਉੱਤਰ ਦੇਣਗੇ ਵੀ ਭਾਈ ਅਸੀਂ ਤਾਂ ਉਹਨਾਂ ਨੂੰ ਇਲਾਜ ਵਾਸਤੇ ਪਟਿਆਲੇ ਲੈ ਕੇ ਗਏ ਆ। ਹਾਲਾਂਕਿ ਜੇਕਰ ਪੁਲਿਸ ਸਹੀ ਹੋਵੇ ਜਾਂ ਸਰਕਾਰ ਸਹੀ ਹੋਵੇ ਤਾਂ ਇਹਨਾਂ ਨੇ ਹਾਈ ਕੋਰਟ ਸੁਪਰੀਮ ਕੋਰਟ ਦੇ ਨਿਯਮਾਂ ਦੀ ਉਲੰਘਣਾ ਕੀਤੀ ਆ, ਕਿਉਂਕਿ ਸੁਪਰੀਮ ਕੋਰਟ ਨੇ ਇਹ ਕਦੋਂ ਆਖਿਆ ਸੀ ਵੀ ਭਾਰੀ ਧਰਨਾ ਇਹ ਗੈਰ ਕਾਨੂੰਨੀ ਆ? ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਧਰਨੇ ਲਾਉਣੇ ਗੈਰ ਵਾਜਬ ਨਹੀਂ, ਪ੍ਰਦਰਸ਼ਨ ਕਰਨਾ ਤੁਹਾਡਾ ਰਾਈਟ ਆ, ਪਰ ਲੋਕ ਪਰੇਸ਼ਾਨ ਨਹੀਂ ਹੋਣੇ ਚਾਹੀਦੇ। ਤੇ ਧਰਨਾ ਤਾਂ ਲੰਮੇ ਸਮੇਂ ਤੋਂ ਲੱਗਾ, ਪਰ ਇਹਨਾਂ ਨੇ ਰਾਤੋਂ ਰਾਤ ਚੁਕਵਾਤਾ। ਸੋ ਗੱਲ ਇਹ ਜੀ ਕਿ ਮਾਮਲਾ ਉੱਥੇ ਦਾ ਉੱਥੇ ਖੜਾ, ਪਰ ਇਹ ਪਤਾ ਲੱਗਾ ਜੀ ਕਿ ਅੱਜ ਇਸ ਮਸਲੇ ਦੇ ਉੱਤੇ ਅਦਾਲਤ ਦੇ ਵਿੱਚ ਸੁਣਵਾਈ ਹੋਣੀ ਹੈ।
ਜੀ ਤੇ ਟਹਿਣਾ ਸਾਹਿਬ, ਉਧਰ Punjab ਦੇ ਵਿੱਚ ਜਿਹੜੀਆਂ ਬੱਸਾਂ ਦਾ ਮਾਮਲਾ ਹੈ, ਹਿਮਾਚਲ ਦੀਆਂ ਬੱਸਾਂ ਦੇ ਜਿਸ ਤਰੀਕੇ ਦੇ ਨਾਲ ਕਹਿੰਦੇ ਕਿ ਉੱਥੇ ਭੰਨਤੋੜ ਹੋਈ ਹੈ, ਇਹਨੂੰ ਲੈ ਕੇ ਹੁਣ ਹਿਮਾਚਲ ਦੇ ਜਿਹੜੇ ਸੀਐਮ ਹੈ ਉਹ ਕਾਫੀ ਜ਼ਿਆਦਾ ਭੜਕੇ ਹੋਏ ਨੇ ਜੀ।
ਦੇਖੋ, ਗੱਲ ਇਹ ਵੀ ਜੇਕਰ ਸਾਡੀਆਂ ਬੱਸਾਂ ਦੇ ਨਾਲ ਭੰਨ ਤੋੜ ਕੀਤੀ ਜਾਵੇ ਹਿਮਾਚਲ ਦੇ ਵਿੱਚ ਜਾਂ ਮਹਾਰਾਸ਼ਟਰ 'ਚ ਜਾਂ ਦਿੱਲੀ ਦੇ ਵਿੱਚ, ਤਾਂ ਇਹਦੇ ਲਈ ਫਿਰ ਆਪਣੀ ਸਰਕਾਰ ਵੀ ਤਾਂ ਭੜਕੂਗੀ ਨਾ, ਉਸੇ ਤਰੀਕੇ ਨਾਲ ਉਹ ਵੀ ਭੜਕੇ ਆ। ਉਹ ਕਹਿੰਦੇ ਵੀ ਕਸੂਰ ਕੀ ਆ, ਕਿਉਂਕਿ amritsar ਦੇ ਵਿੱਚ ਦੋ ਬੱਸਾਂ ਦੀ ਭੰਨ ਤੋੜ ਕਰਤੀ ਤੇ ਉੱਤੇ ਖਾਲਿਸਤਾਨ ਲਿਖਤਾ, ਤੇ ਉਹਨਾਂ ਨੇ ਇਹ ਗੱਲ ਕਹਿਤੀ ਵੀ ਸਾਡੀਆਂ ਜਿੰਨੀਆਂ ਵੀ ਬੱਸਾਂ Punjab ਦੇ ਵੱਲ ਜਾਂਦੀਆਂ ਉਹ ਬਿਲਕੁਲ ਬੰਦ ਕਰਦੇ ਅਸੀਂ, ਜਿੰਨੀ ਦੇਰ ਤੱਕ ਇਸ ਗੱਲ ਨੂੰ ਯਕੀਨੀ ਨਹੀਂ ਬਣਾਇਆ ਜਾਂਦਾ ਵੀ ਤੁਹਾਡੀਆਂ ਬੱਸਾਂ ਸੁਰੱਖਿਅਤ ਰਹਿਣਗੀਆਂ। ਮੁੱਖ ਮੰਤਰੀ ਤੱਕ ਡਰਾਈਵਰ ਕੰਡਕਟਰ ਯੂਨੀਅਨ ਨੇ ਉਹ ਸੁੱਖੂ ਤੱਕ ਇਹ ਸਾਰੀ ਜਾਣਕਾਰੀ ਪਹੁੰਚਾਈ ਹੈ ਤੇ ਉਸ ਮੁੱਖ ਮੰਤਰੀ ਨੇ, ਸੁਖਵਿੰਦਰ ਸੁੱਖੂ ਨੇ Punjab ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਹੈ। ਸੋ ਮਤਲਬ ਇਹ ਜੀ ਕਿ ਉਹ ਕਹਿੰਦੇ ਜੀ ਅਸੀਂ ਆਪਦੀਆਂ ਸਵਾਰੀਆਂ ਦੀ ਜ਼ਿੰਦਗੀ ਨੂੰ ਖਤਰਾ ਥੋੜ੍ਹੀ ਪੈਦਾ ਕਰਨਾ ਵੀ ਸਾਡੀਆਂ ਬੱਸਾਂ ਵੀ ਤੋੜੋ, ਸਵਾਰੀਆਂ ਨੂੰ ਖਤਰਾ, ਡਰਾਈਵਰ ਕੰਡਕਟਰ ਦੀ ਜ਼ਿੰਦਗੀ ਨੂੰ ਖਤਰਾ ਪੈਦਾ ਕਰੋ। ਇਹ ਪਤਾ ਨਹੀਂ ਕਿਹੜੇ ਵਿਹਲੜ ਜਿਹੇ ਲੋਕ ਹੋਣੇ ਆ ਹਰਮਨ ਜੀ, ਮੈਨੂੰ ਤਾਂ ਹੈਰਾਨੀ ਹੁੰਦੀ ਕਦੇ ਕਦੇ ਵੀ ਕੰਧ ਦੇ ਉੱਤੇ ਖਾਲਿਸਤਾਨ ਲਿਖ ਕੇ ਭਾਜੋ, ਇਹ ਇਹ ਕੋਈ ਖਾਲਿਸਤਾਨ ਹੁੰਦਾ? ਇਹ ਤੁਸੀਂ ਬੱਸ ਦੇ ਉੱਤੇ ਲਿਖ ਦੋ, ਲੈ ਧੱਕੇ ਨਾਲ ਬੱਸ ਤੋੜਤੀ, ਵੀ ਆਪਾਂ ਇਸ ਗੱਲ ਦੇ ਲਈ ਖਾਲਿਸਤਾਨ ਮੰਗਦੇ ਵੀ ਭਾਈ ਆਪਾਂ ਬੱਸਾਂ ਤੋੜਿਆ ਕਰਾਂਗੇ, ਜਾਂ ਉਸ ਬੱਸ ਦੇ ਵਿੱਚ ਫਸਿਆ ਪਿਆ ਵੀ ਆਪਾਂ ਤਾਂ ਕਰਕੇ ਹੁਣ ਗੱਲ ਸਹੀ ਹੋ ਜਾਣੀ ਹੈ। ਜੇ ਇਉਂ ਮਿਲਦਾ ਫਿਰ ਦੋ ਤਿੰਨ ਹੋਰ ਤੋੜ ਦਿਓ। ਸੋ ਇਹ ਪਤਾ ਨਹੀਂ ਉਹ ਕਿਹੜੇ ਲੋਕ ਹੋਣਗੇ, ਕਿਹੋ ਜਿਹੀ ਬਿਰਤੀ ਦੇ ਮਾਲਕ ਆ, ਪਰ ਇਹਨਾਂ ਲੋਕਾਂ ਦੇ ਉੱਤੇ ਵੀ ਸਵਾਲ ਉੱਠਦੇ ਆ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿੰਨਾ ਕੁ ਬਦਲ ਗਿਆ ਜੀ?
Punjab ਦੇ ਵਿੱਚ ਪੂਰੀ ਗਰਮੀ ਹੈ ਜੀ। ਇਸ ਵੇਲੇ ਜਦੋਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ ਪੂਰਾ ਇਸ ਵੇਲੇ ਮੌਸਮ ਤਪਿਆ ਪਿਆ। ਸਵੇਰ ਦੇ ਵੇਲੇ ਆਪਾਂ ਸਾਢੇ ਕੁ ਨੌ ਵਜੇ ਦੇ ਕਰੀਬ ਜਦੋਂ ਆ ਖਬਰਾਂ ਕਰ ਰਹੇ ਹਾਂ ਤੇ ਉਸ ਵੇਲੇ Punjab ਦੇ ਵਿੱਚ ਧੁੱਪ ਨਿਕਲੀ ਕਰੜੀ ਤੇ Punjab ਦੇ ਵਿੱਚ ਤੀਹ ਇਕੱਤੀ ਡਿਗਰੀ ਟੈਂਪਰੇਚਰ ਹੁਣ ਹਰ ਰੋਜ਼ ਹੋਣ ਲੱਗ ਪਿਆ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।